ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਸਾਰਿਆਂ ਦਾ ਅੱਜ ਦੀ ਇੱਕ ਹੋਰ ਨਵੀਂ ਵੀਡੀਓ ਦੇ ਨਾਲ। ਮੈਂ ਅਮਨ ਤੁਹਾਡਾ ਸਵਾਗਤ ਕਰਦਾ, ਉਮੀਦ ਕਰਦਾ ਤੁਸੀਂ ਸਾਰੇ ਠੀਕ ਹੋਵੋਗੇ। ਹਾਜ਼ਰ ਹਾਂ ਤੁਹਾਡੇ ਸਾਰਿਆਂ ਲਈ ਅੱਜ ਦੀ ਇੱਕ ਹੋਰ ਨਵੀਂ ਅਪਡੇਟ ਲੈ ਕੇ। ਅੱਜ ਵਾਲੀ ਜਿਹੜੀ ਵੀਡੀਓ ਹੈਗੀ ਜੀ, ਉਹ ਹੈਗੀ ਜੀ ਉਹਨਾਂ ਕੈਂਡੀਡੇਟਸ ਵਾਸਤੇ ਜਾਂ ਉਹਨਾਂ ਸਟੂਡੈਂਟਸ ਵਾਸਤੇ ਜਿਹੜੇ ਟੀਚਿੰਗ ਲਾਈਨ ਦੇ ਵਿੱਚ ਆਉਣਾ ਚਾਹੁੰਦੇ ਹੈ, ਬੀਐਡ ਕਰਨਾ ਚਾਹੁੰਦੇ ਆ, ਉਹਨਾਂ ਵਾਸਤੇ ਇਹ ਅੱਜ ਦੀ ਜਿਹੜੀ ਵੀਡੀਓ ਹੈ। ਕਿਰਪਾ ਕਰਕੇ ਬਣੇ ਰਹੋ ਤੇ ਜਿਹੜੇ ਮੇਰੇ ਭੈਣ ਭਰਾ ਪਹਿਲੀ ਵਾਰ ਆਏ, ਕਿਰਪਾ ਕਰਕੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਤੋ NCET 2025 application deadline extended ਹੈ, ਠੀਕ ਹੈ ਜੀ। ਹੁਣ ਜਿਹੜੇ ਮੇਰੇ ਭੈਣ ਭਰਾਵਾਂ ਨੇ ਜਾਂ ਵਿਦਿਆਰਥੀਆਂ ਨੇ ਬੀਐਡ ਕਰਨੀ ਸੀ, 4 ਸਾਲਾ ਬੀਐਡ, 12ਵੀਂ ਤੋਂ ਬਾਅਦ ਬੀਐਡ ਕਰਨ ਦੇ ਇੱਛੁਕ ਨੇ, ਕਿਉਂਕਿ ਪਹਿਲਾਂ ਕੀ ਹੁੰਦਾ ਵੀ ਤੁਸੀਂ 3 ਸਾਲ ਦੀ ਬੀਏ ਕਰੋ, ਉਸ ਤੋਂ ਬਾਅਦ 2 ਸਾਲ ਦਾ ਜਿਹੜਾ ਇੰਟੀਗ੍ਰੇਟਿਡ ਕੋਰਸ ਹੈ ਪਲੱਸ 2, ਸੌਰੀ, ਆਪਣਾ ਬੀਐਡ ਦਾ, ਉਹ ਕਰੋ। ਤਾਂ ਹੁਣ ਕੀ ਕੀਤਾ ਇਹਨਾਂ ਨੇ, 4 ਸਾਲ ਦਾ ਇੱਕ ਕੰਬਾਈਨ ਕੋਰਸ ਕਰ ਦਿੱਤਾ ਹੈ, ਠੀਕ ਹੈ ਜੀ, ਜਿਹੜਾ ਕਿ 12ਵੀਂ ਤੋਂ ਬਾਅਦ ਤੁਸੀਂ ਇਕੱਠਾ ਕਰ ਸਕਦੇ ਹੋ, ਭਾਵ ਤੁਹਾਡਾ 1 ਸਾਲ ਦੀ ਜਿਹੜੀ ਉਹ ਬਚਤ ਹੋ ਸਕਦੀ ਹੈ, ਠੀਕ ਹੈ ਜੀ। ਤਾਂ ਉਸ ਵਾਸਤੇ ਜਿਹੜੀਆਂ ਲਾਸਟ ਡੇਟ ਸੀਗੀਆਂ, ਉਹ ਐਕਸਟੈਂਡ ਕਰ ਦਿੱਤੀਆਂ ਗਈਆਂ ਨੇ। ਜਿਹੜੇ ਵੀ ਮੇਰੇ ਭੈਣ ਭਰਾਵਾਂ ਨੇ ਜਾਂ ਵਿਦਿਆਰਥੀਆਂ ਨੇ ਆਫਟਰ ਪਲੱਸ 2 ਬੀਐਡ ਕਰਨੀ ਹੈ, ਤਾਂ ਉਹ ਜਿਹੜੀ ਡੇਟ ਐਕਸਟੈਂਡ ਹੋ ਚੁੱਕੀ ਹੈ, ਠੀਕ ਹੈ ਜੀ। ਤਾਂ ਹੁਣ ਲਾਸਟ ਡੇਟ ਜਿਹੜੀ ਆਨਲਾਈਨ ਅਪਲਾਈ ਕਰਨ ਦੀ ਹੈ ਜੀ, ਉਹ 31 ਮਾਰਚ ਹੋ ਗਈ ਹੈ। Last date for submission of online application, ਠੀਕ ਹੈ ਜੀ, 31 ਮਾਰਚ 2025, ਠੀਕ ਹੈ ਜੀ, ਰਾਤ ਦੇ 9 ਵਜੇ ਤੱਕ। ਆ ਡੇਟਸ ਤੁਸੀਂ ਦੇਖ ਸਕਦੇ ਹੋ, ਤੁਹਾਡੇ ਨਾਲ ਸਾਂਝਾ ਕਰ ਦਿੰਦੇ ਆ, ਠੀਕ ਹੈ ਜੀ। ਲਾਸਟ ਜਿਹੜਾ ਹੈਗਾ 9 ਵਜੇ ਤੱਕ ਤੁਸੀਂ ਜਿਹੜਾ ਇਹਨੂੰ ਸਬਮਿਸ਼ਨ ਕਰ ਸਕਦੇ ਹੋ। ਤੇ ਇਸੇ ਤਰ੍ਹਾਂ ਹੀ last date for successful fee transaction 31 March same ਉਹੀ ਹੈ ਜੀ, 11:30 ਵਜੇ ਤੱਕ, ਸੌਰੀ, 11:50 ਤੱਕ ਤੁਸੀਂ ਜਿਹੜੀ ਆਪਣੀ ਫੀਸ ਉਹ ਜਮ੍ਹਾਂ ਕਰ ਸਕਦੇ ਹੋ, ਠੀਕ ਹੈ ਜੀ। ਕਿਸ ਤਰ੍ਹਾਂ ਅਪਲਾਈ ਕਰਨਾ ਹੈ, ਇਹ ਸਾਰਾ ਐਨਟੀਏ ਜਿਹੜੀ ਵੈਬਸਾਈਟ, ਇਹਨਾਂ ਦੀ ਅਫੀਸ਼ੀਅਲ ਵੈਬਸਾਈਟ ਤੇ ਜਾ ਕੇ ਤੁਸੀਂ ਅਪਲਾਈ ਕਰ ਸਕਦੇ ਹੋ। ਤੁਹਾਡੇ ਨਾਲ ਸਾਂਝਾ ਕਰ ਦਿੰਦੇ ਹਾਂ ਜੀ, ਠੀਕ ਹੈ। 4 ਸਾਲਾ ਜਿਹੜਾ ਬੀਐਡ ਕੋਰਸ ਤੁਸੀਂ ਕਰਨਾ ਚਾਹੁੰਦੇ ਹੋ ਆਫਟਰ ਪਲੱਸ 2, ਠੀਕ ਹੈ ਜੀ, ਤਾਂ ਇਹਦੇ ਵਿੱਚ ਜੇਕਰ ਏਜ ਲਿਮਿਟ ਦੀ ਗੱਲ ਕਰੀਏ ਤਾਂ there is no age limit, ਕਿਸੇ ਤਰ੍ਹਾਂ ਦੀ ਕੋਈ ਏਜ ਲਿਮਿਟ ਇਹਦੇ ਵਿੱਚ ਨਹੀਂ ਰੱਖੀ ਗਈ ਜੀ ਅਪੀਅਰਿੰਗ ਇਨ NCET 2025 ਦੇ ਅਕੋਰਡਿੰਗ। ਕੁਆਲੀਫਾਈਂਗ ਐਗਜ਼ਾਮੀਨੇਸ਼ਨ, ਤਾਂ ਹੁਣ ਕਿਹੜੇ ਕਿਹੜੇ ਕੈਂਡੀਡੇਟਸ ਨੇ ਜਿਹੜੇ ਇਹ 'ਚ ਕੁਆਲੀਫਾਈ ਕਰ ਸਕਦੇ ਆ? Candidates who have passed the class 12th equivalent examinations or are appearing in 2025 are eligible to apply. ਉਹ ਕੈਂਡੀਡੇਟਸ ਸਾਰੇ ਹੀ ਜਿਨ੍ਹਾਂ ਨੇ ਪਲੱਸ 2 ਪਾਸ ਹੈ, ਠੀਕ ਹੈ ਜੀ, ਉਹ ਸਾਰੇ ਹੀ ਇਹਦੇ ਵਿੱਚ ਅਪਲਾਈ ਕਰ ਸਕਦੇ ਆ। ਏਜ ਕ੍ਰਾਈਟੇਰੀਆ ਕੋਈ ਨਹੀਂ ਹੈਗਾ ਜੀ। Candidates will be required to fulfill the age criteria, ਜੇਕਰ ਰੱਖਿਆ ਤਾਂ, ਅਦਰਵਾਈਜ਼ ਕੋਈ ਨਹੀਂ ਹੈਗਾ, ਠੀਕ ਹੈ ਜੀ। ਤਾਂ ਇਸ ਤੋਂ ਬਾਅਦ ਇਹਨਾਂ ਨੇ ਜਿਹੜਾ ਐਨਟੀਏ ਵੈਬਸਾਈਟ, ਇਹਨਾਂ ਨੇ ਆ ਜਿਹੜਾ ਲਿੰਕ ਤੁਹਾਡੇ ਨਾਲ ਸਾਂਝਾ ਕੀਤਾ ਹੋਇਆ, ਠੀਕ ਹੈ। ਤੁਸੀਂ ਇਸ ਲਿੰਕ ਤੇ ਕਲਿੱਕ ਕਰਕੇ ਜਿਹੜੀ ਸਾਰੀ ਜਾਣਕਾਰੀ ਪ੍ਰਾਪਤ ਕਰ ਸਕਦੇ ਹੋ, ਜਾਂ ਇੱਥੇ ਸਿੱਧਾ ਡਾਇਰੈਕਟ ਤੁਸੀਂ ਆਪਣੇ ਫੋਨ ਤੋਂ ਜਾਂ ਪੀਸੀ ਤੋਂ ਵੀ ਆਪਣਾ ਜਿਹੜਾ ਹੈਗਾ ਇਹ ਆਨਲਾਈਨ ਫਾਰਮ ਭਰ ਸਕਦੇ ਹੋ, ਠੀਕ ਹੈ ਜੀ। ਤਾਂ 4 ਸਾਲਾ ਬੀਐਡ ਜੇਕਰ ਤੁਸੀਂ ਕਰਨਾ ਚਾਹੁੰਦੇ ਹੋ ਆਫਟਰ ਪਲੱਸ 2, ਤਾਂ ਉਹਦੀ ਡੇਟ ਜਿਹੜੀ ਹੈਗੀ ਹੈ 31 ਮਾਰਚ ਤੱਕ ਜਿਹੜੀ ਉਹ ਵਧਾ ਦਿੱਤੀ ਗਈ ਹੈ। ਹੁਣ ਤੁਸੀਂ 31 ਮਾਰਚ ਤੱਕ ਜਿਹੜਾ ਹੈਗਾ ਇਹਦਾ ਐਂਟਰੈਂਸ ਟੈਸਟ ਵਾਸਤੇ, ਠੀਕ ਹੈ ਜੀ, ਤੁਸੀਂ ਅਪਲਾਈ ਕਰ ਸਕਦੇ ਹੋ। ਠੀਕ ਹੈ ਜੀ। ਸੋ ਮਿਲਦੇ ਹਾਂ ਕਿਸੇ ਨਵੀਂ ਜਾਣਕਾਰੀ ਦੇ ਲਈ, ਤਦ ਤੱਕ ਲਈ ਧੰਨਵਾਦ।